ਸਪੌਟ ਤਾਂ ਤਕਰੀਬਨ ਤਕਰੀਬਨ ਘੁੰਮਿਆ ਆ ਰਿਵਾਲਸਰ ਦੇ, ਤੇ ਹੁਣ ਅਸੀਂ ਚੱਲੇ ਆ ਨੈਣਾ ਦੇਵੀ ਟੈਂਪਲ। ਆਓ ਆਪਾਂ ਆਓ ਆਪਾਂ ਇਕੱਠੇ ਆਫਰੋਡਿੰਗ ਕਰੀਏ, ਦੇਖੋ ਤੁਸੀਂ ਵੀ ਨਜ਼ਾਰਾ। ਚਰਨਜੀਤ ਸਿੰਘ ਉੱਪਰ ਆ ਗਏ, ਇੱਕ ਹੋਰ ਲੇਕ ਸਾਨੂੰ ਦੇਖ ਗਿਆ, ਅਸੀਂ ਥੱਲੇ ਲੇਕਾਂ ਦੇ ਫਿਰਦੇ ਸੀ, ਇੱਕ ਲੇਕ ਹੋਰ ਆ ਗਈ।
ਤੇਰੀ ਭੈਣ ਦੀ।
ਆਂਦਾ ਬਈ ਰੱਬ ਯਾਦ, ਰੱਬ ਦੇਖ ਗਿਆ ਸੀ ਬਈ।
ਜੈ ਮਾਂ ਨੈਣਾ ਦੇਵੀ ਮੇ ਆਪਕਾ ਸਵਾਗਤ ਹੈ। ਨਾ ਪਾਉਜ਼ ਨਹੀਂ ਹੋਣੀ। ਲਓ ਜੀ, ਇਹ ਉਸਨੇ ਕੀਤੀ।
ਲਓ ਜੀ, ਅਸੀਂ ਪਹੁੰਚ ਗਏ ਜੀ ਨੈਣਾ ਦੇਵੀ ਮੰਦਿਰ।
ਬਈ ਇੱਧਰ ਕਿਹੜਾ ਬਣਾ
ਹੁਣ ਇਹ ਅਸੀਂ ਦੇਖਦੇ ਹਾਂ ਵੀ ਕੀ ਕੁਛ ਇੱਥੇ ਦਾ ਹੈਗਾ ਆਪਣਾ। ਮਤਲਬ ਜਿਹੜਾ ਮਸ਼ਹੂਰ ਨੈਣਾ ਦੇਵੀ ਦਾ ਮੰਦਿਰ ਆ, ਉਹ ਤਾਂ ਆਪਣਾ ਉਹੀ ਆ ਜੋ ਅਨੰਦਪੁਰ ਸਾਹਿਬ ਦੇ ਲਾਗੇ ਆ। ਲਓ ਜੀ, ਨੈਣਾ ਦੇਵੀ ਦੇ ਮੰਦਿਰ ਦੇ ਨਾਲ ਨਾਲ ਇੱਥੇ ਕੁਛ ਹੋਰ ਮੰਦਿਰ ਨੇ, ਹਨੂਮਾਨ ਮੰਦਿਰ, ਸ਼ਿਵ ਜੀ ਦਾ ਮੰਦਿਰ। ਇਹ ਥੋੜੇ ਟਾਈਮ ਪਹਿਲਾਂ ਹੀ ਮਤਲਬ ਇੱਥੇ ਲਿਖਿਆ ਹੋਇਆ ਸੀ, ਬਣਵਾਇਆ ਮੰਡੀ ਸ਼ਹਿਰ ਦੇ ਕਿਸੇ ਵਾਸੀ ਨੇ। ਪਰ ਇਹਦਾ ਵਿਊ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਵੀ ਉੱਪਰ ਪਹਾੜਾਂ ਦੇ ਐਨ ਸਿਖਰ ਤੇ ਆ ਗਿਆ ਇਹ। ਜਿਵੇਂ ਆਪਣਾ ਨੈਣਾ ਦੇਵੀ ਮੰਦਿਰ ਅਨੰਦਪੁਰ ਸਾਹਿਬ ਵਾਲਾ, ਉਵੇਂ ਹੀ ਇਹ ਵੀ ਐਨ ਪੂਰਾ ਹਾਈ ਐਲਟੀਟਿਊਡ ਤੇ ਹੈ, ਪਹਾੜਾਂ ਦੀ ਟੀਸੀ ਤੇ। ਤੁਸੀਂ ਦੇਖੋ ਵੀ ਇਹ ਝੂਲੇ ਵੀ ਐਨ ਸਿਖਰਾਂ ਤੇ ਆ ਕੇ ਝੂਲੇ ਝੂਲਣ ਦਾ ਬੜਾ ਮਜ਼ਾ ਆਉਂਦਾ ਜੀ। ਇਹ ਥੋੜਾ ਜਿਹਾ ਹਲੇ ਆਕੂਪਾਈਡ ਆ, ਜਦੋਂ ਮਾੜਾ ਜਿਹਾ ਵੀ ਖਾਲੀ ਹੋਇਆ ਸਿੰਘਾਂ ਨੇ ਮੱਲ ਲੈਣਾ, ਇਹ ਸਿੰਘਾਂ ਨੇ ਫਿਰ ਛੱਡਣਾ ਨਹੀਂ ਜਦੋਂ ਤੱਕ ਸਾਡਾ ਮਨ ਨਾ ਭਰਿਆ। ਇਹ ਇੱਥੇ ਆ ਵੀ ਲਾਇਆ ਹੋਇਆ ਸੈਲਫੀ ਪੁਆਇੰਟ ਵੀ ਆਪਣਾ ਲਾਇਆ ਹੋਇਆ, ਇਹ ਵੀ ਵਧੀਆ ਚੀਜ਼ ਹੈ। ਇਹ ਸਾਡੇ ਜਿਹੜੇ ਨਾਲ ਦੇ ਪਟਿਆਲੇ ਵਾਲੇ ਮੁੰਡੇ ਆਏ ਨੇ, ਇਹ ਜੀ ਪੂਰਾ ਵਿਊ ਦਾ ਵਿਊ ਦਾ ਪੂਰਾ ਸਵਾਦ ਲੈ ਰਹੇ ਨੇ ਜੀ।
ਨੁੱਕਰ ਚ ਵੜ ਕੇ ਬੈਠੇ ਹੋਏ ਨੇ ਜੀ।
ਅਸੀਂ ਵੀ ਸਵਾਦ ਲਵਾਂਗੇ ਜੀ। ਵਿਊ ਹੈ ਹੀ ਬੜਾ ਸੋਹਣਾ ਤੇ ਬੜੀ ਇਹ ਮਤਲਬ ਨਾ ਠੰਡੀ ਠੰਡੀ ਹਵਾ ਲੱਗ ਰਹੀ ਹੈ, ਬੜਾ ਆਨੰਦ ਆ ਰਿਹਾ ਹੈ। ਹੁਣ ਤੁਸੀਂ ਥੱਲੇ ਦਾ ਵਿਊ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਵੀ। ਆਹ ਲਓ ਜੀ, ਦੇਖੋ ਤੁਸੀਂ, ਇਹ ਦੇਖੋ ਤੁਸੀਂ, ਅਸੀਂ ਤੁਹਾਨੂੰ ਥ੍ਰੀ ਐਕਸ ਜ਼ੂਮ ਕਰਕੇ ਦਿਖਾ ਰਹੇ ਹਾਂ ਨੀਚੇ।
ਬਣਿਆ ਵੀ ਕਿਵੇਂ ਵੀ ਜਿਵੇਂ ਪੈਲਸ ਕਿੱਥੇ
ਹੁਣ ਤੁਸੀਂ ਦੇਖੋ ਅਸੀਂ ਕਿੰਨੀ ਉੱਪਰ ਖੜੇ ਹਾਂ। ਬਾਈ ਇਹ ਲੋਕ ਜਿਹੜੇ ਹੁੰਦੇ ਨੇ, ਪਤਾ ਨਹੀਂ ਕਿਹੋ ਜਿਹੇ ਲੋਕ ਨੇ, ਭੋਰਨ ਨੂੰ ਨਹੀਂ ਹਟਦੇ। ਦੇਖੋ ਵੀ ਤੁਸੀਂ ਇੰਨੀ ਵਧੀਆ ਜਗ੍ਹਾ ਤੇ ਆਏ ਹੋ, ਇੱਥੇ ਵੀ ਭੋਰਨ ਲੱਗੇ ਹੋਏ ਨੇ। ਇਹ ਵੀ ਕੀ ਕੀ ਪਤਾ ਨਹੀਂ ਕੀ ਨਾਮ ਵੀ ਨਹੀਂ ਇੱਥੇ ਸਮਝ ਆ ਰਹੇ ਲੋਕਾਂ ਦੇ।
ਆਸ਼ਕਾਂ ਨੇ ਆਪੋ ਆਪਣੇ ਨਾਂ ਲਿਖਿਆ ਕਿ ਰੱਬ ਦੇ ਦਰ ਤੇ ਆਣ ਕੇ ਸਾਡੀ ਬਣ ਜੇ। ਹੁਣ ਬਣੀ ਦਾ ਤੇ ਪਤਾ ਨਹੀਂ, ਪਰ ਰੱਬਾ ਜਿਹੜੇ ਗੁਰੂ ਘਰ ਆਣ ਕੇ ਇਹੋ ਜਿਹਾ ਕੋਈ ਕੰਮ ਕਰ ਕਰਦੇ ਨੇ ਬਣਾਣ।
ਬਈ ਇੱਕ ਇੱਕ ਮੇਰੀ ਗੱਲ ਸੁਣ।
ਇਹ ਬਾਈ ਕੀ ਚੱਕਰ ਹੈ, ਸੌ ਦੋ ਸੌ ਲਾਇਆ ਬੰਦੇ ਨੇ, ਫੇਰ ਵੀ ਇਹ ਕੀ ਮਜਬੂਰੀ ਹੋਈ ਜਿਹੜੀ ਇਹ ਇੱਥੇ ਹੀ ਕਬਰ ਸਿੱਟ ਗਏ। ਬਾਈ ਸਿੱਟਣਾ ਵੀ ਆ ਤਾਂ ਸਿੱਟੋ, ਪਰ ਇਹ ਕੋਈ ਜਗ੍ਹਾ ਨਹੀਂ ਹੋਈ ਸਿੱਟਣ ਵਾਲੀ, ਡਸਟਬਿਨ ਤੇ ਸਿੱਟੋ ਯਾਰ।
ਕਮੈਂਟਾਂ 'ਚ ਦੱਸੋ ਸਾਨੂੰ।
ਇਹ ਲੋਕਾਂ ਨੂੰ ਰਹਿਣ ਦੀ ਸਿਵਿਕ ਸੈਂਸ ਹੈ ਹੀ ਨਹੀਂ ਆਪਣੇ ਲੋਕਾਂ ਨੂੰ। ਦੇਖੋ ਆਪਾਂ ਬੁੱਧਿਸਟ ਟੈਂਪਲ ਗਏ ਸੀ, ਉੱਥੇ ਐਵੇਂ ਦਾ ਕੁਝ ਨਹੀਂ ਦਿਖਦਾ ਸੀ, ਪਰ ਇਹ ਆਪਣੇ ਲੋਕਾਂ ਨੂੰ ਸੱਚੀ ਸਿਵਿਕ ਸੈਂਸ ਦਾ ਥੋੜਾ ਜਿਹਾ ਘਾਟਾ ਹੈਗਾ।
ਪਾਣੀ ਦੀ ਬੋਤਲਾਂ ਤੱਕ ਦਿੱਤੀ ਹੋਈ ਯਾਰ।
ਸਹੀ ਗੱਲ ਆ ਬਾਈ, ਕੋਈ ਜਗ੍ਹਾ ਵੀ ਨਹੀਂ ਹੈਗੀ, ਕਿਸ ਹਿਸਾਬ ਨਾਲ ਇਹ ਬੰਦੇ
ਬੰਦੇ ਪੱਥਰ ਤੇ ਚੜ ਕੇ ਨਾਮ ਲਿਖਿਆ ਬੰਦੇ ਨੇ।
ਉਹ ਭਾਈ ਇੱਕ ਪਾਸੇ ਦੀ ਦਸ਼ਰਥ ਮਾਂਝੀ ਹੋਰੀ ਪਹਾੜ ਪਾੜ ਗਏ, ਇੱਕ ਆ ਸਾਰੇ ਪੱਥਰ ਉੱਪਰ ਆ ਕਰਨ ਲੱਗੇ ਪਏ ਆ।
ਉੱਪਰ ਚੜੇ
ਤੁਸੀਂ ਸ- ਦੇਖੋ ਕਿੰਨਾ ਫਰਕ ਹੈ ਬੰਦੇ ਦੇ ਲੈਵਲ ਦਾ।
ਬਾਈ। ਹੁਣੀ ਇੱਕ ਨਾ ਸੈਲਫੀ ਵਾਲਾ ਵੀ ਗਿਆ, ਉਹ ਪੂਰੇ ਪੁਆਇੰਟ ਤੇ ਇੱਥੇ ਜਾ ਕੇ ਉਹਨੇ ਫੋਟੋ ਖਿੱਚੀ ਆ, ਪਰ ਇਹ ਬਹੁਤ ਵੱਡੀ ਮੂਰਖਤਾ ਯਾਰ। ਠੀਕ ਹੈ, ਬੱਬੂ ਮਾਨ ਦਾ ਇਹ ਇੱਕ ਗਾਣਾ ਸੀਗਾ ਆਪਣਾ ਸੈਲਫ ਕੌਨਫੀਡੈਂਸ ਤੇ ਸੈਲਫੀ ਮਰਵਾ ਜਾਂਦੀ।
ਸਹੀ ਗੱਲ ਆ, ਮੂਰਖਤਾ ਹੈ।
ਇਹ ਇਹੋ ਜਿਹੀਆਂ ਗੱਲਾਂ ਫਿਰ ਸੱਚ ਇੱਥੇ ਹੀ ਹੁੰਦੀਆਂ ਨੇ ਆ ਕੇ ਵੀ ਯਾਰ ਤੁਹਾਨੂੰ ਕੀ ਲੋੜ ਪਈ ਆ, ਤੁਸੀਂ ਐਡਾ ਵੀ ਕੀ ਲੋੜ ਆ ਤੁਹਾਨੂੰ, ਤੁਸੀਂ ਐਡਾ ਥ੍ਰਿਲ ਮਾਰੋ ਇੱਥੇ ਜਾ ਕੇ ਯਾਰ, ਕੁਝ ਨਹੀਂ ਮਿਲਣ ਲੱਗਿਆ।
ਬਈ ਉਹ ਬੰਦੇ ਨੇ ਗੱਲ ਵੀ ਕਿਸੇ ਗੱਲ ਹੀ ਕਹੀ ਹੈ।
ਠੀਕ ਹੈ, ਇਹ ਕੰਮ ਕਰਨਾ ਨਹੀਂ ਚਾਹੀਦਾ।
ਸਿੰਘ ਵੀ ਬਾਲ ਸਵਾਰਦੇ ਹੋਏ। ਉਹ ਸਾਰਾ ਪਰ
ਲਓ ਜੀ, ਹੁਣ ਸਾਡਾ ਝੂਲਾ ਹੋ ਗਿਆ ਖਾਲੀ, ਹੁਣ ਸਿੰਘ ਹੁਣੀ ਝੂਟੇ ਲੈਣਗੇ।
ਬਈ ਵਿਜੇ ਕੈਮਰਾਮੈਨ ਆਈ ਵੀਰੇ ਮਾੜਾ ਜਿਹਾ ਬਲੌਗ 'ਚ ਤੇਰੀ ਲੋੜ ਪੈ ਗਈ ਸਾਨੂੰ।
ਕੋਈ ਨਹੀਂ ਕੋਈ ਨਹੀਂ। ਚਾਹ ਦੋ ਸਿੰਘ ਬੈਠੇ ਨਜ਼ਾਰੇ ਨਜ਼ਾਰੇ ਲੱਗੀਆਂ ਪਈਆਂ ਨੇ।
ਮਾਰਕੀਟ ਵੀ ਵਧੀਆ ਯਾਰ ਉਹਨਾਂ ਦੀ। ਆਹ ਬੂਟਾ ਜਿਹਾ ਉਹ ਵੀ ਪਿਆ ਥਰਮ ਉਹ ਹੁੰਦਾ ਜਿਹੜਾ ਗਾਣੇ ਗਾਉਂਦਾ ਹੁੰਦਾ, ਮਤਲਬ ਰੀਸ ਹੀ ਕਰਦਾ ਹੁੰਦਾ। ਉਹ ਸੰਭਵ ਸੁਖਮਣਾ Cave ਕਹਾਂ ਹੈ Cave?
Arjun Cave.
ਉਹ ਅਰਜਨ Cave ਨਹੀਂ, ਹੋਲੀ Cave कहाँ है यहाँ पे?
ਕਿਹੜੀ पता नहीं, हमें हम यहाँ पे नहीं।
अच्छा अभी नहीं हो, हमें लगा आपको तो पता होगा।
आप भी नए, हम भी कल ही आए हैं, मिलते हैं।
गूगल मैप पे आता नहीं है यार ये।
Yes yes yes. Where you from?
Yeah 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 yeah.
Nepal. ਆਂਦਾ ਕਰੋ ਸਬਸਕ੍ਰਾਈਬ।
ਓਏ ਭਾਈ ਇਹ ਕੀ ਕਰ ਰਹੇ ਹੋ, ਪਿੱਛੇ ਹੋ ਜਾ। ਗੁਫਾ ਚ ਚੱਲੀਏ, ਦੇਖੀਏ ਫਿਰ ਗੁਫਾ। ਚਲੋ ਇੱਧਰ ਨੂੰ ਲੱਗੀ ਗੁਫਾ।
ਲਓ ਜੀ,
ਸਿੰਘ ਗੁਫਾ
ਤੂੰ ਹੋ ਆਇਆ ਉਤੋਂ।
ਉੱਪਰੋਂ ਹੀ ਆਇਆ ਮੈਂ,
ਇੱਧਰ ਤਾਂ ਨਹੀਂ ਹੈਗੀ, ਸਿੰਘਾ ਝੰਡੇ ਜਿਹੇ ਲੱਗੇ ਹੋਏ ਨੇ।
ਇੱਧਰ ਹੀ ਜਾਣਾ ਪੈਣਾ।
ਚਲੋ ਆ ਜੀ, ਵੱਡੇ ਵੱਡੇ ਝੰਡੇ ਸ਼੍ਰੋਮਣੀ ਅਕਾਲੀ ਦਲ ਦੇ ਲੱਗੇ ਹੋਏ ਨੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰ ਰਹੇ ਹਾਂ।
ਬਾਈ ਮੈਂ ਨਹੀਂ ਕਰਦਾ ਬਈ, ਮੈਂ ਆਮ ਆਦਮੀ ਨੂੰ ਕਰਦਾ।
ਤੇਰੀ ਆਮ ਆਦਮੀ ਦੀ ਆ ਲੈਂਦੇ ਹੁਣ ਤੂੰ ਅਗਲਾ।
ਸਾਡੀ ਤਾਂ ਆਮ ਆਦਮੀ ਸਾਡੀ ਤਾਂ ਆਮ ਆਦਮੀ ਵਾਲਿਆਂ ਨਾਲ ਪਿੱਠ ਲੱਗਦੀ ਆ ਬਈ। ਖੱਡਾ ਉਹ
ਬਾਈ ਇਹ ਤਾਂ ਤਾਰਿਆਂ ਨਾਲ ਹੀ ਜੁਲਕਾ ਹੋ ਗਿਆ।
ਆ ਲਓ ਜੀ, ਕੇ ਨੰਬਰ ਚੌਵੀ।
ਬਾਈ ਕਿਸੇ ਦੇ ਘਰ ਤਾਂ ਨਹੀਂ ਦਿਖਾ ਰਿਹਾ ਤੂੰ?
ਅੱਛਾ ਕੇ ਵੀ ਹੈ।
ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਹੋ, ਉਹ ਹੈਗਾ ਜੀ ਗੁਰਦੁਆਰਾ ਰਵਾਲਸਰ ਸਾਹਿਬ।
ਵੀ ਟੌਪ ਤੇ ਆ ਗਏ ਪ੍ਰੋਪਰ।
ਲਓ ਜੀ,
ਐਵੇਂ ਸਿੰਘ,
ਹਾਂਜੀ, ਆ ਆ ਗਈ ਜੀ ਆਪਣੀ ਇਹ ਫੀਲ ਹੋ ਰਿਹਾ।
ਕਿੱਦਾਂ ਦਾ ਫੀਲ ਹੋ ਰਿਹਾ? ਆਹ ਆਹ ਨਾ ਕਰੀ
ਨੰਦ ਨੰਦ, ਤੀਆਂ ਲੱਗੀਆਂ ਪਈਆਂ ਨੇ, ਤੀਆਂ ਲੱਗੀਆਂ ਪਈਆਂ ਨੇ।
ਬਾਈ ਤੂੰ। ਸਿੰਘ ਬਾਈ, ਉਤਲੇ ਲੈਵਲ ਵਾਲੀ ਫੀਲਿੰਗ ਆ ਰਹੀ ਆ।
ਉਹ ਰਵਾਲਸਰ।
ਇੱਥੇ ਗਾਣਾ ਚੱਲਣਾ ਚਾਹੀਦਾ ਜੀ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਲਓ ਜੀ ਅਸੀਂ ਗੁਫਾ ਕਣੀ ਨੂੰ ਜਾਂਦੇ ਹਾਂ, ਹੁਣ ਦੇਖਦੇ ਹਾਂ ਗੁਫਾ 'ਚ ਕੀ ਆ ਕੀ ਨਹੀਂ। ਹਵਾ ਬੜੀ ਠੰਡੀ ਠੰਡੀ ਚੱਲ ਰਹੀ ਹੈ ਜੀ, ਸੋਹਣੀ ਸੋਹਣੀ ਚੱਲ ਰਹੀ ਹੈ। ਆਓ ਜੀ ਆਪਾਂ ਕਿਤੇ ਪਿੱਛੇ ਨਾ ਰਹਿ ਜਾਈਏ। ਬੜਾ ਸੋਹਣਾ ਰਸਤਾ ਜੀ, ਦੋ ਦੋ ਟਾਈਲਾਂ ਦਾ। ਕਿੱਥੇ ਹੈ ਜੀ ਗੁਫਾ? ਆ ਨੀਚੇ। ਸਿੰਘ ਨੂੰ ਪੰਪ ਘੱਟ ਦੋ,
ਮੈਨੂੰ ਲੱਗਣ ਲੱਗਾ ਯਾਰ, ਸਾਈਡ ਸਾਈਡ ਹੋ।
ਹੁਣ ਤਾਂ ਲੱਗ ਗਿਆ ਮੈਂ। ਉਹ ਲੈ ਇਹ ਕਿਹੜੀ ਗੁਫਾ ਵਾ? ਇਹ ਤਾਂ ਬੰਦਾ ਕੰਮ
ਬਾਈ ਇੱਕ ਤਾਂ ਅੰਦਰ ਰਿਹਾਇਸ਼ ਹੈ, ਦੂਜੀ ਗੱਲ ਨਾ ਇੱਥੇ ਘਿਓ ਦੀ ਬੜੀ ਵਧੀਆ ਖੁਸ਼ਬੂ ਆ ਰਹੀ ਹੈ, ਖੁਸ਼ਬੂ ਘਿਓ ਖਾਣ ਨੂੰ ਜੀ ਕਰ ਰਿਹਾ, ਪੀਣ
ਦੇਖੀ ਕਿਤੇ ਤਾਲੇ ਨਾ ਦੇ ਬਈ ਕਿਉਂ ਚੱਪਾ ਨੂੰ।
ਘਿਓ ਪੀਣ ਨੂੰ ਜੀ ਕਰ ਰਿਹਾ ਬਾਈ, ਘਿਓ ਦੀ ਖੁਸ਼ਬੂ ਆ ਰਹੀ ਹੈ, ਘਿਓ ਪੀਣ ਨੂੰ
ਇੱਧਰ ਆ ਜੀ, ਇੱਧਰ ਆ।
ਚਲੋ ਦੇਖਦੇ ਆ ਬਈ।
ਜੀ ਕਰ ਰਿਹਾ।
ਓਏ ਹੋਏ ਹੋਏ ਇੱਥੋਂ ਆ ਰਹੀ ਆ ਬਈ ਕਿਉਂ ਦੀ ਖੁਸ਼ਬੂ ਆਤੀ ਬਈ।
ਨਜ਼ਾਰੇ ਲੱਗੇ ਹੋਏ ਨੇ।
ਉੱਪਰ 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 ਉਹ ਦਿਖਾ, the secret cave of Guru Padma Baba.
ਬਾਈ ਆਹੀ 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 ਆ।
ਲੋ ਵੀ ਗੱਲ ਏਦਾਂ, ਮੇਰਾ ਫੋਨ ਹੋ ਗਿਆ ਵੀਹ ਪਰਸੈਂਟ ਤੇ ਆਹ ਹੈ ਜੀ ਗੁਫਾ। ਹੁਣ ਅਸੀਂ ਮਾਰਨ ਲੱਗੇ ਹਾਂ ਗੁਫਾ 'ਚ ਐਂਟਰੀ। ਵਾਹ ਜੀ ਵਾਹ, ਕਿਆ ਬਾਤ ਹੈ, ਇਹ ਤਾਂ ਬੜੀ ਸੋਹਣੀ ਗੁਫਾ ਜੀ।
ਬੜੀ ਸੋਹਣੀ ਆ।
This is minus level temperature and this is Dalai Lama photo and ਇਹ ਭਾਈ ਸਾਹਿਬ ਜੀ ਆਪਣੇ ਦਲਾਈ ਲਾਮਾ ਭਾਜੀ ਹੋਣੀ ਹੈਗੇ ਨੇ।
ਬਈ ਪੰਜਾਬੀ ਜੇ ਰੱਖ ਬੁਲਾਊਗਾ ਆਪਣਾ। ਹਾਂਜੀ, ਇਹ ਠੀਕ ਹੈ ਜੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਪਵਿੱਤਰ ਪਾਣੀ ਹੈਗਾ ਜੀ। ਇਹ ਆਪਣੀ ਚੰਦਨ ਦੀਆਂ ਅਗਰਬੱਤੀਆਂ ਤੇ ਇਹ ਕਿਸੇ
ਇਹ ਤਾਂ ਖਤਮ ਹੋ ਗਈ।
ਇਹ ਵੀ ਬਹੁਤ ਵੱਡੀ ਆ ਬਈ।
ਓਏ ਯਾਰ, ਇਹ ਕੀ ਹੋ ਗਿਆ ਆਪਣੇ
ਯਾਰ ਇੱਥੇ ਤਪੱਸਿਆ ਤਪੱਸਿਆ ਕੀਤੀ ਹੋਊਗੀ ਨਾ ਉਹ ਬੰਦੇ ਨੇ, ਹਨਾ?
ਹਾਂ, ਸਹੀ ਗੱਲ ਹੈ ਬਾਈ। ਯਾਰ, ਇੱਕ ਤਾਂ ਨਾ ਮੈਂ
ਭਾਈ?
ਬਈ ਆਹ ਦੇਖੋ, ਇਹ ਬਈ ਮੈਨੂੰ ਲੱਗਦਾ ਕਿਸੇ ਆਪਣੇ ਵਾਲੇ ਬੰਦੇ ਦੇ ਕੰਮ ਨੇ।
ਕੈਮਰੇ 'ਚ ਨਾ ਚਾਰ ਬੰਦੇ ਦੇ ਕੈਮਰੇ ਵਾਲੀ ਦਿਖ ਰਹੇ।
ਉਹ ਉੱਤੇ ਤੇ ਕੁਛ ਨਹੀਂ, ਉਹ ਤੇ ਕੋਈ ਆਪਣੇ ਤੋਂ ਵੱਧ ਵੀ ਬੈਠਾ
ਆਹ ਦੇਖੋ
ਯਾਰ, ਮੇਰੀ ਗੱਲ ਸੁਣ, ਆਹ ਤੇਰੀ ਗੱਲ ਮੈਂ ਮੰਨਦਾ।
ਕੋਈ ਚਿੰਗਮ ਵਾਲਾ।
ਚੰਗਾ।
ਇਹਦਾ ਕੋਈ ਇਤਿਹਾਸ ਨਹੀਂ ਬਸ।
ਨਹੀਂ ਯਾਰ, ਇਹ ਤਾਂ ਬੜੀ ਇਹ ਤਾਂ ਬੜੀ ਗਲਤ ਗੱਲ ਆ ਚਿੰਗਮ ਵਾਲੀ ਦਾ। ਇਹੋ ਜਿਹੇ ਲੋਕਾਂ ਨੂੰ ਤਾਂ ਨਾ ਬਸ ਇਹਨਾਂ ਦਾ ਤਾਂ ਬਸ ਵੀ ਤਲਦੇ, ਬਸ ਜਿਉਂਦੇ ਹੀ
ਖਬਰ ਆਪਾਂ ਦੇਖਿਆ ਵੀ ਹੋਵੇ।
ਹੇ ਰੱਬਾ,
ਤਲਦੇ ਇਹਨਾਂ ਨੂੰ।
ਨਾ ਯਾਰ,
ਇਹਨਾਂ ਨੇ ਦੇਣਾ ਵੀ ਇੱਕ ਰੁਪਈਆ ਤੇ ਤੇਰੀ ਕੁਦਰਤ ਨੂੰ।
ਨਾ ਯਾਰ, ਇਤਿਹਾਸਕ ਚੀਜ਼ਾਂ ਨੂੰ ਨਹੀਂ ਇਹੋ ਜਿਹਾ ਕੁਛ ਕਰਨਾ ਚਾਹੀਦਾ।
ਨਹੀਂ ਯਾਰ, ਫਿਰ ਤੂੰ ਜਿਉਂਦੇ ਜੀ ਨਾ ਨਾ ਮਾਰ, ਟੌਰਚਰ
ਬਈ ਕਿੰਨੇ ਠੰਡੇ ਪਏ ਨੇ
ਜਿਉਂਦੇ ਜੀ
ਕਰਨਾ ਅਗਲੇ ਨੂੰ।
ਪੱਥਰ ਯਾਰ।
ਹੂੰ ਤੁਸੀਂ ਦੇਖ ਰਹੇ ਹੋ ਕੋਈ ਨਾ ਕੁਝ ਲਿਖਿਆ ਹੋਇਆ ਹੈ
ਟੌਰਚਰ ਕਰਨਾ ਬਾਬੇ, ਰੈੱਡ ਭੇਜ ਦਿੰਦੇ ਆ।
ਇਹ ਗੱਲ
ਜੋ ਸਾਨੂੰ ਸਮਝ
ਯਾਰ ਦੇ
ਕਰੀ ਨਾ ਤੈਨੂੰ।
ਨਹੀਂ ਆ ਰਿਹਾ।
ਫੋਰਨ में व्लॉग कर रहा है, ऐसे तो नहीं होता है व्लॉग, ऐसे होता है।
भाई, दिल्ली वालों को डेढ़ सौ में जाता है।
भाई मैं वीडियो बनाऊंगा, मैं कोई व्लॉग नहीं करना।
ਦੋ ਮਿੰਟ ਬਹਿ ਜਾਈਏ, ਥੋੜੀ ਸ਼ਾਂਤੀ ਜੀ, ਕੀ ਪਤਾ ਮਿਲ ਜੇ।
वीडियो।
ਓਏ
ਬਾਬੇ ਚੱਲੀ ਹੁਣ ਤੇ ਹੋਈ ਕਿ ਦਾ ਮੌਜੂਦਾ ਸਮਝਦੇ ਨਾ
ਅੱਛਾ, ਜੇ ਇਹ ਆ ਤੇ ਫੇਰ ਬਾਕੀ ਜਿੰਨੀਆਂ Cave ਹੈਗੀਆਂ ਉਹ ਵੀ ਵੱਖ-ਵੱਖ ਹੋਣਗੀਆਂ।
ਉਹ ਸਕਦੇ ਯਾਰ।
ਪੁੱਛੋ ਪੁੱਛੋ ਪੁੱਛੋ, ਆ ਫੜੀ, ਮੈਂ ਪੁੱਛਾਂ।